ਪੰਜਾਬ ਸਰਕਾਰ ਨੇ ਭਾਵੇਂ ਜ਼ਮੀਨ ਜਾਇਦਾਦਾਂ ਦੀਆਂ ਰਜਿਸਟਰੀਆਂ ਲਈ ਐਨਓਸੀ ਦੀ ਸ਼ਰਤ ਖਤਮ ਕਰ ਦਿੱਤੀ ਹੈ ਪਰ ਇਸ ਮਾਮਲੇ ਬਾਰੇ ਅਜੇ ਤੱਕ ਤਹਿਸੀਲਾਂ ਵਿੱਚ ਲਿਖਤੀ ਹੁਕਮ ਨਹੀਂ ਆਇਆ ਜਿਸ ਕਾਰਨ ਪ੍ਰਾਪਰਟੀ ਡੀਲਰਾਂ ਅਤੇ ਜ਼ਮੀਨ ਜਾਇਦਾਦ ਵੇਚਣ ਵਾਲਿਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਅੱਜ ਖਰੜ ਤਹਿਸੀਲ ਦੇ ਤਹਿਸੀਲਦਾਰ ਨੂੰ ਕੁਝ ਪ੍ਰਾਪਰਟੀ ਡੀਲਰਾਂ ਨੇ ਮੰਗ ਪੱਤਰ ਦਿੱਤਾ ਇਸ ਮੌਕੇ ਉਹਨਾਂ ਦੇ ਅੱਗੇ ਹਰਮਿੰਦਰ ਸਿੰਘ ਮਾਵੀ ਨੇ ਕੀ ਕਿਹਾ ਉਹ ਤੁਸੀਂ ਸੁਣੋ ਸੋ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜੇ ਪ੍ਰਾਪਰਟੀ ਕਾਰੋਬਾਰੀ ਸੀ ਜਾਂ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਸੀ ਉਹ ਸਾਰੇ ਸਰਕਾਰ ਨੇ ਵਿਲੇ ਕਰਤੇ ਨੇ ਆ ਪਿਛਲੇ ਦਿਨੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਦਿੱਲੀ ਤੋਂ ਨਿਕਲਦੇ ਆ ਟਵੀਟ ਕਰਕੇ ਇਹ ਕਿਹਾ ਸੀ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਅੱਜ ਤੱਕ ਕਲੋਨੀਆਂ ਕੱਟ ਹੋ ਚੁੱਕੀਆਂ ਹਨ ਉਹਨਾਂ ਸਾਰਿਆਂ ਨੂੰ ਰੈਗੂਲਰ ਰੈਗੂਲਰ ਕੀਤਾ ਜਾਊਗਾ ਔਰ ਜਿਨੇ ਕਿਸੇ ਦੇ ਪਲਾਟ ਬੱਚੇ ਨੇ ਉਹਨਾਂ ਨੂੰ ਰੈਗੂਲਰ ਕਰਕੇ ਜਿਹੜੀ ਐਨਓਸੀ ਦੀ ਸ਼ਰਤ ਹੈ ਉਹ ਖਤਮ ਕੀਤੀ ਜਾਊਗੀ ਪਿਛਲੇ ਦਿਨੀ 11 ਅਗਸਤ ਨੂੰ ਵਿਧਾਨ ਸਭਾ ਦੇ ਵਿੱਚ ਵੀ ਇੱਕ ਉਹਨਾਂ ਨੇ ਕਿਹਾ ਸੀਗਾ ਐਲਾਨ ਕੀਤਾ ਸੀ ਕਿ ਪੰਜਾਬ ਦੇ ਵਿੱਚ ਅਸੀਂ ਐਨਓਸੀ ਦੀ ਸ਼ਰਤ ਖਤਮ ਕਰਨ ਜਾ ਰਹੇ ਹਾਂ ਪਰ ਹੋਇਆ ਕੀ ਹੈ ਪਟਿਆ ਪਹਾੜ ਨਿਕਲੀ ਚੂਹੀ ਚੂਹਾ ਵੀ ਨਹੀਂ ਨਿਕਲਿਆ ਚੂਹੀ ਨਿਕਲੀ ਪਿਛਲੇ ਦਿਨੀ ਆ ਇੱਕ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਜਾਰੀ ਕੀਤਾ ਹੈ ਲੋਕਾਂ ਨੂੰ ਤਾਂ ਇਹ ਕਿਹਾ ਸੀ ਲੋਕਾਂ ਨੇ ਖੁਸ਼ੀਆਂ ਵੀ ਮਨਾਈਆਂ ਪਾਰਟੀਆਂ ਵੀ ਕੀਤੀਆਂ ਕਿ ਪੰਜਾਬ ਦੇ ਵਿੱਚ ਐਨਓਸੀ ਖਤਮ ਹੋਣ ਜਾ ਰਹੀ ਹੈ ਹਰ ਖਸਰਾ ਨੰਬਰ ਤੇ ਪਰ ਇਹ ਆਬਾਦੀ ਦੇ ਜੋ ਲਾਲ ਲਕੀਰ ਦੇ ਅੰਦਰ ਲੋਕਾਂ ਦੇ ਮਕਾਨ ਜਾਂ ਪਲਾਟ ਜਾਂ ਬਾੜੇ ਗੁਹਾਰੇ ਜਿਹੜੇ ਸੀਗੇ ਜਿੱਦੇ ਤੇ ਪਹਿਲਾਂ ਹੀ ਐਨਓਸੀ ਨਹੀਂ ਲੱਗਦੀ ਕਿਉਂਕਿ ਜਿਹੜਾ ਲਾਲ ਲਕੀਰ ਦੇ ਅੰਦਰ ਦਾ ਰਿਕਾਰਡ ਹੈ ਉਹ ਨਾ ਕਿਤੇ ਪੁੱਡਾ ਗਮਾਡਾ ਕੋਲ ਹੈ ਨਾ ਗਲਾਡਾ ਕੋਲ ਹੈ ਨਾ ਜਾਡਾ ਕੋਲ ਹੈ ਨਾ ਕਿਸੇ ਮਿਸਪਲ ਕਮੇਟੀ ਕੋਲ ਹੈ ਨਾ ਕਿਸੇ ਪਟਵਾਰੀ ਕੋਲ ਹੈ ਨਾ ਕਿਸੇ ਤਹਿਸੀਲਦਾਰ ਕੋਲ ਹੈ ਨਾ ਕਿਸੇ ਕਾਨੂੰਗੋ ਕੋਲ ਹੈ ਜਿਸ ਚੀਜ਼ ਦਾ ਰਿਕਾਰਡ ਹੀ ਹੈ ਨਹੀਂ ਉਹਦੇ ਤੇ ਐਨਓਸੀ ਕਿਵੇਂ ਲੱਗ ਸਕਦੀ ਹੈ ਉਹ ਐਨਓਸੀ ਪਹਿਲਾਂ ਹੀ ਨਹੀਂ ਸੀ ਲੱਗਦੀ ਪਰ ਪੰਜਾਬ ਸਰਕਾਰ ਇਹ ਸਮਝਦੀ ਹੈ ਕਿ ਪੰਜਾਬ ਦੇ ਲੋਕਾਂ ਨੇ ਵੱਡਾ ਬਹੁਮਤ ਦੇ ਕੇ ਆਮ ਆਦਮੀ ਪਾਰਟੀ ਦੇ 92 ਐਮਐਲਏ ਚੁਣਿਆ ਉਹਨਾਂ ਨੂੰ ਇਹ ਲੱਗਦਾ ਹੈ ਕਿ ਪੰਜਾਬੀਆਂ ਨੂੰ ਜਦੋਂ ਮਰਜ਼ੀ ਮੂਰਖ ਬਣਾ ਲਓ ਇਹ ਜਿਹੜਾ ਨੋਟੀਫਿਕੇਸ਼ਨ ਕੀਤਾ ਹੈ ਇਹ ਸਿਰਫ ਪੰਜਾਬੀਆਂ ਨੂੰ ਮੂਰਖ ਬਣਾਉਣ ਤੋਂ ਵੱਧ ਹੋਰ ਕੁਝ ਨਹੀਂ ਹੈ ਕਿਉਂਕਿ ਇਸ ਨੋਟੀਫਿਕੇਸ਼ਨ ਦੀ ਲੋੜ ਹੀ ਨਹੀਂ ਸੀ ਸੋਥੀ ਅੱਜ ਖਰੜ ਤਹਿਸੀਲ ਦੇ ਵਿੱਚ ਖਰੜ ਦੇ ਬਿਲਡਰ ਐਂਡ ਪ੍ਰੋਪਰਟੀ ਡੀਲਰਾਂ ਨੇ ਇਕੱਠੇ ਹੋ ਕੇ ਪੰਜਾਬ ਸਰਕਾਰ ਦਾ ਸਿਆਪਾ ਵੀ ਕੀਤਾ ਹੈ ਔਰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹਦੀਆਂ ਕਾਪੀਆਂ ਪਾੜ ਕੇ ਮੁਜਾਰਾ ਕਰਕੇ ਇੱਕ ਸੁਨੇਹਾ ਭੇਜਿਆ ਪੰਜਾਬ ਸਰਕਾਰ ਨੂੰ ਕਿ ਜਿਹੜਾ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ ਇਹਦੀ ਸਾਨੂੰ ਲੋੜ ਨਹੀਂ ਤੁਸੀਂ ਆਪਣੇ ਵਾਅਦੇ ਦੇ ਮੁਤਾਬਕ ਜੋ ਤੁਸੀਂ ਵਾਅਦਾ ਵਿਧਾਨ ਸਭਾ ਚ ਕੀਤਾ ਜਾਂ ਦਿੱਲੀ ਤੋਂ ਟਵੀਟ ਕਰਕੇ ਕੀਤਾ ਸੀ ਉਸ ਦੇ ਮੁਤਾਬਕ ਤੁਸੀਂ ਪੰਜਾਬ ਦੇ ਵਿੱਚੋਂ ਜਿਹੜੀ ਐਨਓਸੀ ਲਈ ਹੈ ਉਹਨੂੰ ਰੱਦ ਕਰੋ ਉਹਦੇ ਬਾਰੇ ਨੋਟੀਫਿਕੇਸ਼ਨ ਕੱਢੋ ਤਾਂ ਜੋ ਜੋ ਤੁਸੀਂ ਵਾਅਦਾ ਕੀਤਾ ਸੀ ਕਿ ਆਮ ਆਦਮੀ ਦਾ ਅਸੀਂ ਚੁੱਲਾ ਬਲਦਾ ਕਰਾਂਗੇ ਇਹ ਵਿਧਾਨ ਸਭਾ ਦੇ ਵਿੱਚ ਵੀ ਤੁਸੀਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਵਾਅਦਾ ਕੀਤਾ ਸੀ ਪਰ ਪੰਜਾਬ ਸਰਕਾਰ ਨੇ ਜਿਹੜੇ ਬਲ ਦੇ ਚੁੱਲ੍ਹੇ ਸੀ ਉਹ ਵੀ ਠੰਡੇ ਕਰਤੇ ਇਹ ਇਕੱਲੇ ਬਿਲਡਰਾਂ ਔਰ ਪ੍ਰਾਪਰਟੀ ਡੀਲਰਾਂ ਦੇ ਨਹੀਂ ਹੈ ਇਹਨਾਂ ਦੇ ਨਾਲ ਲੱਖਾਂ ਲੋਕ ਜੁੜੇ ਨੇ ਭਾਵੇਂ ਉਹ ਕਾਰਪੈਂਟਰ ਹੋਣ ਲੇਬਰ ਹੋਵੇ ਮਿਸਤਰੀ ਹੋਣ ਜਾਂ ਹਾਰਡਵੇਅਰ ਵਾਲੇ ਹੋ ਰੇਤਾ ਬਜਰੀ ਸਪਲਾਈ ਕਰਨ ਵਾਲੇ ਹੋਣ ਜਾਂ ਟਰੱਕ ਡੋਨ ਟਾਕਾ ਤੇ ਸਪਲਾਈ ਕਰਨ ਵਾਲੇ ਹੋਣ ਉਹ ਸਾਰੇ ਵਿਲੇਕ ਅੱਜ ਜਿਹੜੀਆਂ ਨੋਟੀਫਿਕੇਸ਼ਨ ਦੀਆਂ ਤੁਸੀਂ ਕਾਪੀਆਂ ਫਾੜੀਆਂ ਇਹਦੇ ਨਾਲ ਸਰਕਾਰ ਮੁੱਚੂ ਹੋਊਗੀ ਜੀ ਅਗਰ ਨਾ ਤੁਹਾਡਾ ਮਸਲਾ ਹੱਲ ਹੋਇਆ ਫਿਰ ਕੀ ਕਰੋਗੇ ਫਿਰ ਤਾਂ ਹੋ ਗਿਆ ਤਾਂ ਪ੍ਰੋਟੈਸਟ ਕਰਦੇ ਦੇਖੋ ਸਰਕਾਰ ਦੇ ਕੰਨ ਤੇ ਜੂਨੀ ਸਰਕਦੀ ਲੇਕਿਨ ਸਰਕਾਰ ਨੇ ਹੋ ਸਕਦਾ ਮਨ ਬਣਾਇਆ ਹੋਵੇ ਕਿ ਅਸੀਂ ਨੋਟੀਫਿਕੇਸ਼ਨ ਕਰੀਏ ਕਿ ਐਨਸੀ ਰੱਦ ਹੋਵੇ ਪਰ ਸਰਕਾਰ ਆ ਜਿਹੜੀ ਇਹ ਪੰਜਾਬ ਤੋਂ ਨਹੀਂ ਚੱਲਦੀ ਇਹ ਦਿੱਲੀ ਤੋਂ ਚੱਲਦੀ ਆ ਦਿੱਲੀ ਵਾਲੇ ਚਾਹੁੰਦੇ ਨੇ ਕਿ ਜਿਹੜੇ ਛੋਟੇ ਕਾਰੋਬਾਰੀਆਂ ਅਸੀਂ ਉਹਨਾਂ ਦਾ ਕਾਰੋਬਾਰ ਬੰਦ ਕਰਕੇ ਅਸੀਂ ਵੱਡੀਆਂ ਕੰਪਨੀਆਂ ਲਿਆ ਕੇ ਉਹੀ ਕਾਰਪਟ ਆਧਾਰਿਆਂ ਨੂੰ ਇੱਥੇ ਲਿਆ ਕੇ ਉਹਨਾਂ ਦੇ ਰਾਹੀਂ ਵੱਡੀਆਂ ਕਲੋਨੀਆਂ ਘਟিয়ে ਤੇ ਜਿਹੜਾ ਪੰਜਾਬ ਦਾ ਮਜ਼ਦੂਰ ਵਰਗ ਆ ਜਿਹੜਾ ਰੋਜ਼-ਰੋਜ਼ ਕਮਾ ਕੇ ਰੋਟੀ ਖਾਣ ਵਾਲਾ ਉਹਨੂੰ ਬੇਲਾ ਕਰ ਦਈਏ ਤਾਂ ਜੇ ਸਰਕਾਰ ਦੇ ਕੰਨ ਤੇ ਹੁਣ ਵੀ ਜੂਨੀ ਸਰਕਦੀ ਤਾਂ ਪੂਰੇ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਕੀਤਾ ਜਾਊਗਾ ਵੱਡੇ ਪ੍ਰੋਟੈਸਟ ਕੀਤੇ ਜਾਣਗੇ ਕਿਹੜੀ-ਕਿਹੜੀ ਜਿਹੜੀ ਐਨਓਸੀ ਉਸ ਤੇ ਰੋਕ ਲਾਈ ਗਈ ਹੈ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਜੋ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਅਸੀਂ ਐਨਓਸੀ ਰੱਦ ਕਰਾਂਗੇ ਆਪਾਂ ਤਹਿਸੀਲ ਦੇ ਵਿੱਚ ਖੜੇ ਆ ਜੇ ਕਿਸੇ ਨਾਲ ਦੋ ਮਰਲੇ ਤਿੰਨ ਮਰਲੇ ਪੰਜ ਮਰਲੇ ਦਾ ਪਲਾਟ ਵੇਚਣਾ तहसीलदार साहब ਨੂੰ ਜਾ ਕੇ ਪੁੱਛੋ ਕਿ ਤੁਸੀਂ ਬਿਨਾ ਐਨਓਸੀ ਤੇ ਰਜਿਸਟਰੀ ਕਰਦੇ ਹੋ ਔਰ ਰਜਿਸਟਰੀ ਨਹੀਂ ਹੋ ਰਹੀ ਕਿਸੇ ਨੇ ਆਪਣੇ ਆਪਣਾ ਇਲਾਜ ਕਰਾਉਣਾ ਕਿਸੇ ਨੂੰ ਕੈਂਸਰ ਹੈ ਕਿਸੇ ਨੇ ਬੱਚਿਆਂ ਦੀ ਫੀਸ ਭਰਨੀ ਹੈ ਕਿਸੇ ਨੇ ਆਪਣੇ ਬੱਚੇ ਦਾ ਵਿਆਹ ਕਰਨਾ ਹੈ ਕਿਸੇ ਨੇ ਆਪਣੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਨੀਆਂ ਉਹ ਸਾਰੀਆਂ ਪੈਸੇ ਨਾਲ ਹੋਣੀਆਂ ਜੇ ਪੈਸਾ ਨਹੀਂ ਹੈ ਤਾਂ ਕਿਸੇ ਦੀ ਕੋਈ ਲੋੜ ਨਹੀਂ ਪੂਰੀ ਹੋ ਸਕਦੀ ਪੰਜਾਬ ਦੇ ਲੋਕ ਅੱਜ ਉਨਾ ਤੇ ਵਿੱਤੀ ਸੰਕਟ ਮੰਡਰਾ ਰਿਹਾ ਅੱਜ ਪੈਸੇ ਬਿਨਾਂ ਇੰਨੇ ਔਖੇ ਨੇ ਪੰਜਾਬ ਦੇ ਲੋਕ ਕਿਉਂਕਿ ਇੱਕ ਪਲਾਟ ਖਰੀਦ ਕੇ 2-3 ਮਰਲੇ ਦਾ ਬੰਦਾ ਸਭ ਕੇ ਰੱਖਦਾ ਕਿ ਕਦੇ ਵੀ ਮੈਨੂੰ ਇਹਦੀ ਪੈਸੇ ਦੀ ਲੋੜ ਪੈ ਸਕਦੀ ਹੈ ਤਾਂ ਮੈਂ ਆਪਣਾ ਪਲਾਟ ਵੇਚ ਕੇ ਆਪਣਾ ਜਿਹੜਾ ਡੰਗ ਟਪਾ ਸਕਦਾ ਹਾਂ ਅਗਲਾ ਇਲੈਕਸ਼ਨ ਕੀ ਹੈ ਲੋਕ ਸਭਾ ਇਲੈਕਸ਼ਨ ਆ ਰਹੇ ਆ ਕਿਵੇਂ ਪ੍ਰਭਾਵਿਤ ਕਰੋਗੇ ਉਸ ਨੂੰ ਅਗਲਾ ਰੈਨਿੰਗ ਹੋਊਗੀ 1.5 ਸਾਲ ਹੋ ਗਿਆ ਤੁਹਾਨੂੰ ਨਾਰੇ ਲਾਉਂਦੇ ਨੂੰ ਅਗਲਾ ਚੱਪ ਦੀ ਕੰਕਰੀਟ ਕਰਾਂਗਾ ਦੇਖੋ ਅੱਜ ਐਨਓਸੀ ਤੋਂ 1 ਕਰੋੜ 92 ਲੱਖ ਬੰਦਾ ਪੰਜਾਬ ਦੇ ਵਿੱਚ ਪ੍ਰਭਾਵਿਤ ਹੈ। ਅਗਰ 1 ਕਰੋੜ 92 ਲੱਖ ਬੰਦਾ ਆਪਣਾ ਮਨ ਬਣਾ ਲੈਂਦਾ ਕਿ ਅਸੀਂ ਪੈਸੇ ਤੋਂ ਤੰਗ ਹੈ ਤਾਂ ਮੇਰਾ ਨਹੀਂ ਖਿਆਲ ਕਿ ਲੋਕ ਸਭਾ ਦੇ ਵਿੱਚ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਨੂੰ ਇੱਕ ਵੀ ਸੀਟ ਆਵੇ। ਤੁਸੀਂ ਆਮ ਆਦਮੀ ਪਾਰਟੀ ਦੇ ਹੀ ਨਿਵੰਦਿਓ ਕਿ ਆ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੀ ਪਾਰਟੀ ਦੇ ਕੈਂਡੀਡੇਟ ਦਾ ਵਿਰੋਧ ਕਰੋਗੇ ਜੀ ਫਿਰ ਜਿਤਾਏ ਵੀ ਤੁਸੀਂ ਤੇ ਵੈਸੇ ਮੈਂ ਅੱਜ ਵਿਰੋਧ ਕਰਨ ਲਈ ਹੀ ਖੜਾ ਐ ਇਹ ਪੰਜਾਬ ਸਰਕਾਰ ਦਾ ਹੀ ਪੰਜਾਬ ਸਰਕਾਰ ਦਾ ਹੀ ਵਿਰੋਧ ਕਰ ਰਿਆ ਸਰ ਜਿਹੜਾ ਇਹ ਵਿਰੋਧ ਹੈ ਤਹਿਸੀਲ ਤੱਕ ਹੀ ਸੀਮਤ ਨਾ ਰਹੇ ਕਿ ਆ ਇਲੈਕਸ਼ਨਾਂ ਦੇ ਵਿੱਚ ਵਿਰੋਧ ਕਰੋਗੇ ਜੀ ਆਪਾਂ ਇਲੈਕਸ਼ਨਾਂ ਦੀ ਗੱਲ ਕਰ ਰਹੇ ਹਾਂ ਕੁਝ ਦਿਨਾਂ ਵਿੱਚ ਚੋਣ ਜਾਬਤਾ ਲੱਗਣ ਜਾ ਰਿਹਾ ਏ ਦੇਖੋ ਮੈਂ ਪਿਛਲੇ 20 ਸਾਲ ਤੋਂ ਭਾਵੇਂ ਕਾਲੀਦਲ ਭਾਜੀਪੀ ਦੀ ਸਰਕਾਰ ਰਹੀ ਹੋਵੇ ਭਾਵੇਂ ਕਾਂਗਰਸ ਦੀ ਸਰਕਾਰ ਰਹੀ ਹੋਵੇ ਆਮ ਆਦਮੀ ਪਾਰਟੀ ਦੇ ਸਰਕਾਰ ਰਹੀ ਹੋਵੇ ਮੈਂ 20 ਸਾਲ ਤੋਂ ਤੁਸੀਂ ਵੀ ਦੇਖਦੇ ਆ ਰਹੇ ਹੋ ਮੇਰੇ ਸਾਥੀਓ ਮੇਰੇ ਨਾਲ ਤੁਸੀਂ ਕੰਮ ਕੀਤਾ ਮੈਂ 20 ਸਾਲ ਤੋਂ ਡਟ ਕੇ ਜੋ ਵੀ ਟੱਕਾ ਕੀਤਾ ਲੋਕਾਂ ਦੇ ਨਾਲ ਭਾਵੇਂ ਸਰਕਾਰ ਕਿਸੇ ਦੀ ਵੀ ਹੋਵੇ ਉਹਦਾ ਵਿਰੋਧ ਕੀਤਾ ਹਮੇਸ਼ਾ ਕੀਤਾ ਔਰ ਮੇਰਾ ਪ੍ਰੋਟੈਸਟ ਕਰਨ ਦਾ 20 ਸਾਲ ਦਾ ਤਜਰਬਾ ਮੈਂ ਲੋਕਾਂ ਦੇ ਹੱਕ 'ਚ ਖੜ ਕੇ ਸਰਕਾਰਾਂ ਦੇ ਖਿਲਾਫ ਪ੍ਰੋਟੈਸਟ ਕੀਤੇ ਨੇ ਕਿ ਹੁਣ ਚੋਣ ਜੋ ਲੋਕ ਸਭਾ ਦੀ ਚੋਣ ਆ ਰਹੀ ਹੈ ਉਹਨਾਂ ਮੈਂ ਇਹਦੇ ਆਮ ਆਦਮੀ ਦੇ ਕੈਂਡੀਡੇਟ ਦਾ ਵਿਰੋਧ ਕਰੋਗੇ ਜੀ ਜੇਕਰ ਜੇਕਰ ਐਨਓਸੀ ਨਹੀਂ ਰੱਦ ਹੁੰਦੀ ਅਸੀਂ ਡਟ ਕੇ ਵਿਰੋਧ ਕਰਾਂਗੇ ਜੀ ਹਾਂ ਜੀ ਸਰ ਡੇਵਿਡ ਜੀ ਕਹਿਣਗੇ ਹਾਂ ਜੀ ਸਰ ਜੀ ਸਰ ਸ਼ੁਭਨਾਮ ਸਰ ਮਨੀਸ਼ ਕੁਮਾਰ ਤਹਿਸੀਲਾਰ ਕਰਨ ਮੈਨੂੰ ਅੱਜ ਐਸੋਸੀਏਸ਼ਨ ਨੇ ਬਿਲਡਰ ਐਂਡ ਡੀਲਰ ਵੈਲਫੇਅਰ ਸੁਸਾਇਟੀ ਐਸਐਸ ਨਗਰ ਨੇ ਮੰਗ ਪੱਤਰ ਦਿੱਤਾ ਹੈ ਇਹ ਮੰਗ ਪੱਤਰ ਮੈਂ ਉੱਪਰ ਸਰਕਾਰ ਤੱਕ ਪਹੁੰਚਾ ਦੂੰਗਾ ਜੀ ਕਿ ਤੁਹਾਡੀ ਮੰਗਾਂ ਸਾਰੀਆਂ ਉੱਤੇ ਪਹੁੰਚ ਜੂਗੀ ਸਰ ਐਨਓਸੀ ਦੀ ਸ਼ਰਤ ਨੂੰ ਲੈ ਕੇ ਜਿਹੜੀ ਨੋਟੀਫਿਕੇਸ਼ਨ ਦਿੱਤੀ ਸੀ ਉਸ ਬਾਰੇ ਕੀ ਕਹੋਗੇ ਜਿਹੜੇ ਇੱਕ ਬਿਆਨ ਜਿਹੜਾ ਹੈਗਾ ਆ ਸੀਐਮ ਸਾਹਿਬ ਵੱਲੋਂ ਸੀਗਾ ਤਾਂ ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਉਸ ਵਿੱਚ ਕਲੈਰੀਫਿਕੇਸ਼ਨ ਤਾਂ ਇੱਕ ਤਾਂ ਆ ਚੁੱਕੀ ਆ ਉਹਦੇ ਬਾਰੇ ਵੈਸੇ ਸਰਕਾਰ ਦੇ ਲੈਵਲ ਤੇ ਮੀਟਿੰਗਾਂ ਹੋ ਰਹੀਆਂ ਆ ਇਹ ਤਾਂ ਗੱਲੋ ਜਿਹੜੀ ਸਰਕਾਰ ਦੇ ਲੈਵਲ ਤੇ ਹੋਣੀ ਆ ਇਹਦੇ ਬਾਰੇ ਮੈਂ ਆਪਣੇ ਲੈਵਲ ਤੇ ਤਾਂ ਕੁਝ ਨਹੀਂ ਕਹਿੰਦਾ ਜੇਕਰ ਮੈਨਾਂ ਗੱਲ ਕਰਾਉਂਗੇ ਜਿਹੜੀ ਇੱਕ ਨੋਟੀਫਿਕੇਸ਼ਨ ਆ ਕਿਸ ਚੀਜ਼ ਦਾ ਕਰੇ ਸਰਵਾਦੀ ਦੇ ਵਾਲੀ ਕਹਿੰਦੇ ਪਹਿਲੀ ਚੱਲਦੀ ਆ ਰਹੀ 16 ਸਾਲ ਤੋਂ ਕਲੀਅਰ ਕਰੂੰਗਾ ਪਲੀਜ਼ ਕਿ ਨਵਾਂ ਖੁਸ਼ ਹੈਗਾ ਜੇ ਇਹਨਾਂ ਨੇ ਕੋਈ ਲਿਖਿਆ ਸਾਡੇ ਬਾਏ ਨਹੀਂ ਉਹ ਤਾਂ ਇਹ ਸੀਗੀ ਨਾ ਕਈ ਜਗ੍ਹਾ ਤੇ ਮਤਲਬ ਕਈਆਂ ਨੂੰ ਕਨਫਿਊਜ਼ਨ ਸੀਗੀ ਲੰਬਾ ਵਾਪਸ ਕਰੀ ਜਾਂਦੇ ਸੀ ਸਭ ਰਿਸਾਲ ਵਗੈਰਾ ਉਹਨਾਂ ਨੇ ਕਿਹਾ ਵੀ ਇਹ ਕਰੋ ਸਾਰੀਆਂ ਜਿਹੜੀਆਂ ਬਿਨਾ ਨਾਲ ਆ ਰਿਹਾ ਫਿਰ ਹੋਰ ਚੁੱਪਕਣ ਥੈਂਕ ਯੂ ਸਰ ਬਸ ਠੀਕ ਹੈ ਉਹ